Sidhu ਬਾਈ ਜਦੋਂ ਮਿਲੇ ਸੀ ਤੁਹਾਡੇ ਨਾਲ,
ਬਾਈ ਕਹਿੰਦਾ ਮੇਰਾ ਰਿਕਾਰਡ ਕਰ ਦਿਓ। ਬਾਈ ਨੂੰ ਆਪਾਂ ਦੱਸਿਆ ਕਿ ਆਪਾਂ ਇੰਨੇ ਚਾਰਜ ਕਰਦੇ ਵੀਰੇ, ਤਾਂ ਬਾਈ ਕਹਿੰਦਾ ਮੈਂ ਮਿਲ ਕੇ ਤੁਹਾਡੇ ਨਾਲ ਗੱਲ ਕਰਦਾ। ਫਿਰ ਬਾਈ ਨੇ ਆਪਣੀ ਸਟੋਰੀ ਦੱਸੀ ਕਿ ਮੈਂ ਘਰੋਂ ਠੀਕ ਆ, ਪੈਸੇ ਛੱਡੋ ਤੁਸੀਂ। ਮੈਂ ਕਿਹਾ ਚੱਲ ਯਾਰ ਸਾਨੂੰ ਵੀ ਇੰਨਾ ਵਧੀਆ ਸਿੰਗਰ ਮਿਲ ਰਿਹਾ, ਉੱਪਰੋਂ ਨਿੰਜੇ ਬਾਈ ਨਾਲ ਬਾਈ ਦਾ ਗਾਣਾ ਹੈ, ਆਪਣੇ ਵਾਸਤੇ ਵੀ ਓਪਰਚੁਨਿਟੀ ਹੈ ਕਿ ਪਤਾ ਇਹ ਬੰਦੇ ਦੇ ਥਰੂ ਆਪਾਂ ਚੱਲ ਜੀਏ। ਵੀਰੇ ਦਾ ਇੱਕ ਦਿਨ ਹੋਰ ਫੋਨ ਆਇਆ, ਕਹਿੰਦਾ ਯਾਰ ਮੇਰੇ ਘਰ ਦੇ ਕਹਿ ਰਹੇ ਬਾਹਰ ਜਾਣਾ, ਕਹਿੰਦਾ ਰਾਜੇ ਆਪਾਂ ਗਾਣੇ ਰਿਕਾਰਡ ਕਰਨੇ ਜਿੰਨੇ ਹੋ ਸਕਦੇ ਆ। ਆਪਾਂ ਇੱਕ ਦਿਨ 'ਚ ਮੈਨੂੰ ਯਾਦ ਹੈ ਵੀਰੇ ਘੱਟੋ ਘੱਟ 5-6 ਗਾਣੇ ਰਿਕਾਰਡ ਕਰੇ ਸੀਗੇ, ਇੱਕ ਦਿਨ 'ਚ ਹੀ ਬਣੇ ਹੋਏ ਆ ਉਹ ਸਾਰੇ।
ਮਤਲਬ ਇੱਕ ਦਿਨ ਚ ਹੀ ਕਰਤੇ? Sidhu ਬਾਈ ਜਦੋਂ ਮਿਲੇ ਸੀ ਤੁਹਾਡੇ ਨਾਲ ਤੇ ਉਹ ਕੀ ਸਟੋਰੀ ਸੀ ਨਾਲ?
ਬਾਈ ਯਾਰ ਇੱਕ ਵੀਰੇ ਦਾ ਆਪਾਂ ਗਾਣਾ ਬਣਾਇਆ ਸੀ ਪਿਆਰਾ ਗਿੱਲ ਦਾ, 25 ਲੱਖ ਗਾਣਾ ਸੀਗਾ।
ਹਾਂ। ਹਾਂਜੀ।
ਤੇ ਬਾਈ ਦੇ ਅੱਗੇ ਨੋਨ ਹੋਣੇ ਬਠਿੰਡੇ ਤੋਂ, ਉਹ Sidhu ਨੂੰ ਜਾਣਦੇ ਸੀ। ਉਹਨਾਂ ਨੇ ਅਗਲਾ ਗਾਣਾ ਕਰਾਉਣਾ ਸੀ, ਕਹਿੰਦੇ ਸੀ ਕਿ Sidhu ਬਾਈ ਦੇ ਲਿਰਿਕਸ ਲੈਣੇ ਆ, ਤਾਂ ਉਹ ਬਾਈ ਨੂੰ ਲੈ ਕੇ ਆਏ ਸੀ ਸਾਡੇ ਕੋਲ। ਤੁਸੀਂ ਉਹ ਗਾਣਾ ਸੁਣਿਆ ਹੋਣਾ ਕਾਨਪੁਰੀ ਅਸਲਾ, kabza ਸੀਗਾ ਉਹਦਾ ਵੈਸੇ ਅਸਲੀ ਨਾਂ।
kabza, ਹਾਂ ਹਾਂ ਹਾਂ।
ਤੇ ਬਾਈ ਨੇ ਉਹ ਗਾਣਾ ਆਪਾਂ ਨੂੰ ਸੁਣਾਇਆ ਕਿ ਯਾਰ ਆਪਾਂ ਕਿਹਾ ਯਾਰ ਬਹੁਤ ਘੈਂਟ ਆ ਬਾਈ ਤੁਹਾਡੀ ਆਵਾਜ਼। ਬਾਈ ਕਹਿੰਦਾ ਮੇਰਾ ਰਿਕਾਰਡ ਕਰ ਦਿਓ।
ਹਾਂ।
ਫਿਰ ਆਪਾਂ ਮਿਊਜ਼ਿਕ ਬਣਾ ਕੇ ਭੇਜਿਆ ਬਾਈ ਨੂੰ, ਬਾਈ ਨੂੰ ਬਹੁਤ ਵਧੀਆ ਲੱਗਿਆ।
ਹਾਂਜੀ।
ਬਾਈ ਨੂੰ ਆਪਾਂ ਦੱਸਿਆ ਕਿ ਆਪਾਂ ਇੰਨੇ ਚਾਰਜ ਕਰਦੇ ਵੀਰੇ, ਤਾਂ ਬਾਈ ਕਹਿੰਦਾ ਮੈਂ ਮਿਲ ਕੇ ਤੁਹਾਡੇ ਨਾਲ ਗੱਲ ਕਰਦਾ।
ਹੂੰ ਹੂੰ।
ਫਿਰ ਬਾਈ ਨੇ ਆਪਣੀ ਸਟੋਰੀ ਦੱਸੀ ਕਿ ਮੈਂ ਘਰੋਂ ਠੀਕ ਆ ਹਨਾ, ਕਿ ਮੈਂ ਇੰਨਾ ਉਹ ਹੈ ਨੀਗਾ ਕਿ ਪੈਸੇ ਛੱਡੋ ਤੁਸੀਂ, ਮੇਰੇ ਵੱਲੋਂ ਕੋਈ ਵੀ ਲੋੜ ਹੋਈ ਤਾਂ ਮੈਂ ਖੜਿਆ ਤੁਹਾਡੇ ਨਾਲ ਹਨਾ।
ਹੂੰ ਹੂੰ। ਹੂੰ।
ਮੈਂ ਕਿਹਾ ਚੱਲ ਯਾਰ ਸਾਨੂੰ ਵੀ ਇੰਨਾ ਵਧੀਆ ਸਿੰਗਰ ਮਿਲ ਰਿਹਾ ਇੱਕ ਹਨਾ, ਲਿਰਿਸਿਸਟ, ਉੱਪਰੋਂ ਨਿੰਜੇ ਬਾਈ ਨਾਲ ਬਾਈ ਦਾ ਗਾਣਾ ਆਇਆ ਸੀ ਲਾਇਸੈਂਸ।
ਹਾਂ।
ਮੈਂ ਕਿਹਾ ਯਾਰ ਆਪਣੇ ਵਾਸਤੇ ਵੀ ਓਪਰਚੁਨਿਟੀ ਹੈ ਕਿ ਪਤਾ ਇਹ ਬੰਦੇ ਦੇ ਥਰੂ ਆਪਾਂ ਚੱਲ ਜੀਏ।
ਹੂੰ।
ਤਾਂ ਆਪਾਂ ਕਿਹਾ ਕੋਈ ਚੱਕਰ ਨਹੀਂ ਵੀਰੇ, ਆਪਾਂ ਨਹੀਂ ਕਰਦੇ ਚਾਰਜ, ਤੁਸੀਂ ਕਰੋ ਜਿੰਨੇ ਗਾਣੇ ਕਰਨੇ।
ਹਾਂ।
ਫਿਰ ਬਾਈ ਦਾ ਮੈਨੂੰ ਫੋਨ ਆਇਆ ਕਿ ਮੈਂ ਨਿੰਜੇ ਵੀਰੇ ਨੂੰ ਗਾਣਾ ਭੇਜਿਆ, kabza ਗਾਣਾ।
ਹੂੰ।
ਬਾਈ ਕਹਿੰਦਾ ਘੈਂਟ ਹੈ, ਕੇਸ 'ਚ ਥੋੜ੍ਹਾ ਜਿਹਾ ਮਿਕਸ ਮਾਸਟਰ ਕਰਾ ਲਓ ਇਹਨੂੰ ਵਧੀਆ ਹਨਾ।
ਹੂੰ।
ਤਾਂ ਫਿਰ ਵੀਰੇ ਦਾ ਇੱਕ ਦਿਨ ਹੋਰ ਫੋਨ ਆਇਆ, ਕਹਿੰਦਾ ਯਾਰ ਮੇਰੇ ਘਰ ਦੇ ਕਹਿ ਰਹੇ ਬਾਹਰ ਜਾਣਾ ਤੂੰ ਹਨਾ, ਕਹਿੰਦਾ ਰਾਜੇ ਆਪਾਂ ਗਾਣੇ ਰਿਕਾਰਡ ਕਰਨੇ ਜਿੰਨੇ ਹੋ ਸਕਦੇ ਆ।
ਅੱਛਾ।
ਮੈਂ ਕਿਹਾ ਡਨ।
ਅੱਛਾ, ਮਤਲਬ ਜਾਣ ਤੋਂ ਪਹਿਲਾਂ ਪਹਿਲਾਂ?
ਹਾਂ ਹਾਂ, ਆਪਾਂ ਇੱਕ ਦਿਨ 'ਚ ਮੈਨੂੰ ਯਾਦ ਹੈ ਵੀਰੇ ਘੱਟੋ ਘੱਟ 5-6 ਗਾਣੇ ਰਿਕਾਰਡ ਕਰੇ ਸੀਗੇ, ਤੇ ਮਿਊਜ਼ਿਕ ਵੀ ਮਤਲਬ ਹਾਫ ਡਮੀ ਤਾਂ ਹੋ ਹੀ ਗਿਆ ਸੀ।
ਅੱਛਾ। ਮਤਲਬ ਇੱਕ ਦਿਨ ਚ ਹੀ ਕਰਤੇ?
ਇੱਕ ਦਿਨ 'ਚ ਹੀ ਬਣੇ ਹੋਏ ਆ ਉਹ ਸਾਰੇ ਜਿੰਨੇ ਲੀਕ ਹੋਏ ਸੀ,
ਜਿੰਨੇ ਲੀਕ, ਉਹ 9 ਜਿਹੜੇ ਲੀਕ ਹੋਏ ਸੀ, aproach ਵਗੈਰਾ ਸਾਰੇ।
ਟੱਪੇ ਸੀਗੇ ਅਰਮਾਨ ਜਾਂਦੀ ਵਾਰੀ। lifestyle ਤਾਂ ਬਾਹਰ ਜਾ ਕੇ ਬਣਿਆ ਸੀ, vellyBanda, vellyBanda ਘਰੇ ਨਾ ਜਨਾਨੀ ਬਾਜੀ ਆ।
ਵੈਲੀ ਬੰਦਾ ਹੋ ਗਿਆ। 6 ਫੁੱਟ ਦਾ ਉਹ ਵੀ ਤੁਸੀਂ ਬਣਾਇਆ ਸੀਗਾ?
ਉਹ ਮੈਂ ਵੀਰੇ ਅਰੇਂਜ ਕਰਿਆ ਸੀ, ਉਹ ਬਾਈ ਨੇ ਕਿਸੇ ਹੋਰ ਤੋਂ ਮਿਊਜ਼ਿਕ ਕਰਾਇਆ ਸੀਗਾ, ਪਰ ਜਦੋਂ ਲੀਕ ਹੋਇਆ ਸਾਡਾ ਨਾਂ ਪਾ ਕੇ ਕਰਤਾ, ਕਿਉਂਕਿ ਆਪਣੇ ਗਾਣੇ ਹੀ ਬਹੁਤ ਆ ਰਹੇ ਸੀ Sidhu ਨਾਲ, ਤਾਂ ਲੋਕੀ ਇਦਾਂ ਹੀ ਕਰਦੇ ਸੀਗੇ ਕਿ ਯਾਰ ਜਿਹਦੇ ਨਾਲ ਗਾਣੇ ਆ ਰਹੇ ਉਹਦਾ ਹੀ ਨਾਂ ਜੋੜ ਕੇ ਪਾਤਾ, ਕਿਉਂਕਿ ਉਸ 'ਚ ਕੋਈ ਟੈਗ ਹੀ ਨਹੀਂ ਸੀਗਾ ਕਿਸੇ ਦਾ ਮਿਊਜ਼ਿਕ ਡਾਇਰੈਕਟਰ ਦਾ।
ਹਾਂ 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 ਹਾਂ। ਹੂੰ ਹੂੰ ਹੂੰ।